ਖੇਤੀਬਾੜੀ ਅਫਸਰ ਮਾਨਸਾ ਸਰਦਾਰ ਹਰਵਿੰਦਰ ਸਿੰਘ ਸਿੱਧੂ ਦੀ ਅਗਵਾਈ ਹੇਠ ਖੇਤੀਬਾੜੀ ਵਿਭਾਗ ਦੀ ਟੀਮ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਦੰਦੀਵਾਲ ਬੀਜ ਭੰਡਾਰ ਝੰਡੂਕੇ ਵਿਖੇ ਛਾਪੇਮਾਰੀ ਕੀਤੀ ਗਈ। ਮੁੱਖ ਖੇਤੀਬਾੜੀ ਅਫਸਰ ਨੇ ਦੱਸਿਆ ਕਿ ਚੈਕਿੰਗ ਦੌਰਾਨ ਪਾਇਆ ਗਿਆ ਕਿ ਉਕਤ ਫਰਮ ਤੇ ਅਣਅਧਿਕਾਰਤ company Woodland Agritech India, Mars Fertichem Limited ਅਤੇ Modern Crop Science, Kanesia Crop Chemical Private Limited, Cropwell Agro Industries Private Limited ਨਿਰਮਾਤਾ ਕੰਪਨੀ ਵੱਲੋਂ ਝੋਨੇ ਅਤੇ ਨਰਮੇ ਦੀਆਂ ਕੀਟਨਾਸ਼ਕ ਦਵਾਈਆਂ ਸਪਲਾਈ ਕੀਤੀਆਂ ਗਈਆਂ ਹਨ। ਉਤਪਾਦਾਂ ਦੀ ਜਾਂਚ ਕਰਕੇ ਖੇਤੀਬਾੜੀ ਵਿਭਾਗ ਵੱਲੋਂ ਇਨਸੈਕਟੀਸਾਈਡ ਰੂਲ 1971, ਇਨਸੈਕਟੀਸਾਈਡ ਐਕਟ 1968 ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਅਤੇ ਨਾਲ ਹੀ ਪੰਜਾਬ ਪੁਲਿਸ ਨੂੰ ਲਿਖਤੀ ਸੂਚਨਾ ਕਰਕੇ 8 ਕੁਇੰਟਲ 82 ਕਿਲੋ 29 ਲੀਟਰ ਮਾਲ ਜ਼ਬਤ ਕਰਵਾਇਆ। ਮਾਨਸਾ ਤੋਂ ਵਿਕਰਮ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸਰ, ਇਹ ਕੱਲ ਕਾਰਵਾਈ ਕੀਤੀ ਹੈ, ਕੀ ਕਾਰਵਾਈ ਹੋਈ ਹੈ ਤੇ ਕੀ ਇਨਪੁਟ ਸੀ ਉਹਦੀ?
ਕੱਲ੍ਹ ਮਿਤੀ 29/7/2024 ਨੂੰ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮਾਨਸਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸਰਦੂਲਗੜ੍ਹ ਦੇ ਇਲਾਕੇ ਵਿੱਚ ਕਿਸੇ ਥਾਂ ਕੋਈ ਦਵਾਈ ਹਰਿਆਣੇ 'ਚੋਂ ਇਹੋ ਜਿਹੀ ਕੰਪਨੀ ਨੇ ਸਪਲਾਈ ਕੀਤੀ ਹੈ ਕਿ ਉਸ ਕੰਪਨੀ ਕੋਲੇ ਲਾਇਸੈਂਸ ਹੀ ਨਹੀਂ ਬਣਾਉਣ ਦਾ ਔਰ ਨਾ ਵੇਚਣ ਦਾ। ਸੋ ਅਸੀਂ ਉਹਦੀ ਪੈੜ ਨੱਪਦਿਆਂ ਗੁਪਤ ਸੂਚਨਾ ਦੇ ਆਧਾਰ 'ਤੇ ਪਿੰਡ ਝੰਡੂਕੇ ਰੇਡ ਕੀਤਾ ਦੰਦੀਵਾਲ ਬੀਜ ਭੰਡਾਰ 'ਤੇ, ਔਰ ਉੱਥੋਂ ਸਾਨੂੰ 8 ਕੁਇੰਟਲ 82 ਕਿਲੋ ਪਾਊਡਰ ਦੇ ਰੂਪ ਵਿੱਚ ਔਰ 29 ਲੀਟਰ ਤਰਲ ਪਦਾਰਥ ਦੇ ਰੂਪ ਵਿੱਚ ਜਿਹੜੀ ਕੀਟਨਾਸ਼ਕ ਦਵਾਈ, ਜਿਹੜੀ ਕਿ ਬਿਨਾਂ ਕੰਪਨੀ ਦੇ ਲਾਇਸੈਂਸ ਤੋਂ ਬਣਾਈ ਗਈ ਸੀ ਔਰ ਡੀਲਰ ਨੇ ਲਿਆਂਦੀ ਸੀ, ਉਹ ਡੀਲਰ ਨੂੰ ਅਸੀਂ ਉਹਦੀ ਦੁਕਾਨ 'ਤੇ ਰੇਡ ਕੀਤਾ ਔਰ 6 ਸੈਂਪਲ ਉੱਥੋਂ ਲਏ ਇਸ ਮਟੀਰੀਅਲ ਦੇ। ਉਸ ਦੇ ਨਾਲ ਹੀ ਇਹ ਜਿਹੜਾ ਸਮਾਨ ਸੀ, ਮਾਲ ਸੀ, ਅਸੀਂ ਸੀਜ਼ ਕੀਤਾ। ਉਸ ਦੀ ਸਪੁਰਦਗੀ ਪੁਲਿਸ ਨੂੰ ਬੁਲਾ ਕੇ ਫਿਰ ਉਹਦੇ ਸਪੁਰਦ ਕੀਤਾ ਗਿਆ ਸਮਾਨ ਔਰ ਨਾਲ ਦੀ ਨਾਲ FIR ਦਰਜ ਜਿਹੜਾ ਸੰਬੰਧਿਤ ਡੀਲਰ ਸੀ ਉਹਦੇ 'ਤੇ ਕਰਾਈ ਗਈ। ਹੁਣ ਪੁਲਿਸ ਅੱਗੇ ਪੜਤਾਲ ਕਰੂਗੀ ਔਰ ਇਸ ਦੇ ਸੰਬੰਧ ਵਿੱਚ ਕੇਸ ਉਹਦੇ 'ਤੇ ਕਿਉਂਕਿ ਦਰਜ ਹੋ ਚੁੱਕਿਆ, ਕੇਸ ਚੱਲੇਗਾ। ਸੋ ਇਹ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮਾਨਸਾ ਨੇ ਕਿਸਾਨ ਹਿੱਤ ਵਿੱਚ ਔਰ ਆਮ ਪਬਲਿਕ ਦੇ ਹਿੱਤ ਵਿੱਚ ਇਹ ਆਪਣੀ ਕਾਰਵਾਈ ਕਰਦਿਆਂ ਆਪਣੀ ਜ਼ਿੰਮੇਵਾਰੀ ਨਿਭਾਈ ਆ। ਔਰ ਮੈਂ ਦੱਸਣਾ ਚਾਹੂੰਗਾ ਕਿ ਇਹ ਜਿਹੜਾ ਜਿੰਨਾ ਮਾਲ ਇਹ ਕੀਟਨਾਸ਼ਕ ਦਵਾਈਆਂ ਦਾ ਫੜਿਆ ਗਿਆ, ਇਹਦਾ ਕਰੀਬ ਜਿਹੜਾ ਮੁੱਲ ਸੀ, ਜਿਹੜਾ ਖਰਚਾ ਕਿਸਾਨ ਦਾ ਹੋਣਾ ਸੀ, ਉਹ 5.75 ਲੱਖ ਦਾ, 5,75,000 ਦੇ ਕਰੀਬ ਇਹ ਦਵਾਈ ਜਿਹੜਾ ਮੁੱਲ ਦੀ ਫੜੀ ਗਈ ਆ। ਤਾਂ ਇਹ ਤੁਸੀਂ ਇਹਦੇ 'ਚ ਇਹ ਸੋਚੋ ਕਿ ਇੰਨੇ ਪੈਸੇ 5.75 ਲੱਖ ਰੁਪਏ ਕਿਸਾਨਾਂ ਦੀ ਜੇਬ 'ਚੋਂ ਜਾਣੇ ਸੀ ਔਰ ਨਾਲ ਦੀ ਨਾਲ ਦਵਾਈ ਵੀ, ਕਿਉਂਕਿ ਸੈਂਪਲ ਅਸੀਂ ਭੇਜੇ ਆ ਔਰ ਜ਼ਿਆਦਾ ਚਾਂਸ ਆ ਜੇ ਇਹ ਦਵਾਈ ਦੇ ਸੈਂਪਲ ਫੇਲ ਪਾਏ ਗਏ ਤਾਂ ਅਗਲੀ ਕਾਰਵਾਈ ਵੀ ਹੋਊਗੀ ਤੇ ਕਿਸਾਨ ਦੀ ਫਸਲ 'ਤੇ ਇਸ ਦਵਾਈ ਨੇ ਅਸਰ ਵੀ ਨਹੀਂ ਕਰਨਾ ਸੀ।
ਜੇ ਆਪਾਂ ਕਿਸਾਨਾਂ ਨੂੰ ਅਪੀਲ ਦੀ ਗੱਲ ਕਰੀਏ ਤਾਂ ਜਾਗਰੂਕਤਾ ਸੈਮੀਨਾਰ ਵੀ ਲਾਏ ਜਾ ਰਹੇ, ਕੀ ਕਹਿਣਾ ਚਾਹੋਗੇ?
ਕਿਸਾਨਾਂ ਨੂੰ ਮੈਂ ਮੁੱਖ ਖੇਤੀਬਾੜੀ ਅਫਸਰ ਮਾਨਸਾ ਅਪੀਲ ਕਰਦਾ ਕਿ ਜਦੋਂ ਵੀ ਅਸੀਂ ਕਿਸਾਨ ਸਿਖਲਾਈ ਕੈਂਪ ਕਿਸੇ ਪਿੰਡ ਵਿੱਚ ਲਗਾਉਣੇ ਆ ਜਾਂ ਜ਼ਿਲ੍ਹਾ ਮਾਨਸਾ 'ਚ ਕਿਸੇ ਵੀ ਪੱਧਰ ਦਾ, ਬਲਾਕ ਪੱਧਰ ਦਾ, ਜ਼ਿਲ੍ਹਾ ਪੱਧਰ ਦਾ ਜਾਂ ਪਿੰਡ ਪੱਧਰ ਦਾ ਕੈਂਪ ਲਗਾਉਣੇ ਆ, ਤਾਂ ਕਿਰਪਾ ਕਰਕੇ ਹੁੰਮ ਹੁਮਾ ਕੇ ਪਹੁੰਚਿਆ ਕਰੋ। ਆਪਾਂ ਗੱਲਾਂ ਬਾਤਾਂ ਸ਼ੇਅਰ ਕਰਾਂਗੇ ਖੇਤੀ ਬਾਰੇ ਔਰ ਤੁਹਾਨੂੰ ਜਾਣਕਾਰੀ ਵੀ ਦਿੱਤੀ ਜਾਊਗੀ ਸਮੇਂ ਅਨੁਸਾਰ, ਜਿਹੜੀ ਉਸ ਵਕਤ ਜਾਣਕਾਰੀ ਤੁਹਾਡੇ ਲਈ ਜ਼ਰੂਰੀ ਹੋਊਗੀ। ਸਾਨੂੰ ਸਹਿਯੋਗ ਦਿਓ ਔਰ ਸਾਡੀ ਸਲਾਹ ਨਾਲ ਚੱਲੋ। ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਕਿਸਾਨਾਂ ਦੇ ਹਿੱਤ ਵਿੱਚ, ਕਿਸਾਨਾਂ ਦੀ ਸੇਵਾ ਵਿੱਚ ਹਰ ਵੇਲੇ ਤਤਪਰ ਆ ਔਰ ਜਿਹੜੀ ਤਕਨੀਕੀ ਤੌਰ 'ਤੇ ਸਲਾਹ ਹੈਗੀ ਆ, ਚਾਹੇ ਉਹ ਝੋਨਾ ਹੋਵੇ ਜਾਂ ਨਰਮੇ ਦੀ ਫਸਲ ਹੋਵੇ, ਕਿਰਪਾ ਕਰਕੇ ਮਹਿਕਮੇ ਤੋਂ, ਵਿਭਾਗ ਤੋਂ ਪਹਿਲਾਂ ਸਲਾਹ ਲਓ, ਕਿਤੋਂ ਆਸੇ-ਪਾਸੇ ਨਾ ਲਓ, ਤਾਂ ਕਿ ਜਿਹੜੇ ਕਿਸਾਨ ਦੇ ਘੱਟ ਤੋਂ ਘੱਟ ਖਰਚੇ ਨਾਲ ਜਿਹੜੀ ਫਸਲ ਹੈਗੀ ਆ ਉਹ ਬਚ ਸਕੇ ਔਰ ਝਾੜ ਸਾਡਾ ਵਧੀਆ ਆ ਸਕੇ।